ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਗੱਲ ਕਰ ਲਵਾਂਗੇ ਨਵੇਂ ਬਣੇ ਸਰਪੰਚਾਂ ਦੀ। ਜਿਵੇਂ ਕਿ ਇੱਕ ਵਾਰ ਸੀਰਾ ਸਰਪੰਚ ਬਾਜੇ ਖਾਨੇ ਦੀ ਵੀਡੀਓ ਕੀ ਵਾਇਰਲ ਹੋਈ, ਉਸ ਤੋਂ ਬਾਅਦ ਲਗਾਤਾਰ ਹਰ ਇੱਕ ਪਿੰਡ ਦੇ ਸਰਪੰਚ ਦੀ ਨੱਚਣ ਵਾਲੀ ਜਿਹੜੀ ਕਿ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਤੋਂ ਬਾਅਦ ਜਿਹੜੀ ਕਿ ਸਰਪੰਚ ਤੁੰਗ ਵਾਲੇ ਦੀ ਵੀਡੀਓ ਵੀ ਜਿਹੜੀ ਕਿ ਸਾਹਮਣੇ ਆਈ ਸੀ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਚਾਰ ਖਾਨਿਆਂ ਦੇ ਵਿੱਚ ਸਰਪੰਚ ਆਪਣੀਆਂ ਪਤਨੀਆਂ ਦੇ ਨਾਲ ਨੱਚਦੇ ਹੋਏ ਨਜ਼ਰ ਆ ਰਹੇ ਨੇ। ਇੱਕ ਤੋਂ ਬਾਅਦ ਇੱਕ ਜਿਹੜਾ ਕਿ ਸਰਪੰਚ ਆਪਣੀ ਪਤਨੀ ਦੇ ਨਾਲ ਜਿਹੜੀ ਕਿ ਨੱਚਣ ਟੱਪਣ ਵਾਲੀ ਜਿਹੜੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਰਿਹਾ। ਅਸੀਂ ਤੁਹਾਨੂੰ ਇਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਕਿ ਸ਼ੀਰੇ ਸਰਪੰਚ ਦੀ ਨਵੀਂ ਵੀਡੀਓ ਸਾਹਮਣੇ ਆਈ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜਿਹੜੀ ਕਿ ਨਜ਼ਰ ਮਾਰਾਂਗੇ। ਦੇਖਿਆ ਜਾ ਰਿਹਾ ਕਿ ਸਰਪੰਚਾਂ ਦੀਆਂ ਇੱਕ ਤਾਂ ਸ਼ੀਰੇ ਸਰਪੰਚ ਦੀ ਵੀਡੀਓ ਤੇ ਇੱਕ ਖਾਨੇ ਦੇ ਵਿੱਚ ਮੁੜ ਤੋਂ ਜਿਹੜੀ ਕਿ ਸ਼ੀਰੇ ਸਰਪੰਚ ਦੀ ਜਿਹੜੀ ਕਿ ਵੀਡੀਓ ਸਾਹਮਣੇ ਆ ਰਹੀ ਹੈ। ਬਾਕੀ ਜਿਹੜੇ ਦੋ ਹੋਰ ਨੇ ਉਹ ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਨੇ। ਤਾਂ ਇਸ ਤੋਂ ਬਾਅਦ ਜਿਹੜੇ ਕਿ ਲੋਕਾਂ ਦੇ ਕਮੈਂਟ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਰੀਸ ਜਿਹੜੀ ਗੱਲ ਸ਼ੀਰੇ ਸਰਪੰਚ ਜੋੜੀ ਨੇ ਕੀਤੀ ਸੀ ਉਹ ਗੱਲਬਾਤ ਨਹੀਂ ਹੈਗੀ। ਤਾਂ ਕਾਫੀ ਤਰ੍ਹਾਂ ਦੇ ਜਿਹੜੇ ਕਿ ਕਮੈਂਟ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਦੂਜੇ ਪਾਸੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ੀਰੇ ਸਰਪੰਚ ਦੀ ਤਾਂ ਜਿਹੜੀ ਵੀਡੀਓ ਅਚਨਚੇਤ ਜਿਹੜੀ ਕਿ ਵਾਇਰਲ ਹੋਈ ਸੀ, ਤਾਂ ਬਾਕੀ ਤਾਂ ਲੋਕ ਜਾਣ ਬੁੱਝ ਕੇ ਵੀਡੀਓ ਬਣਾ ਕੇ ਜਿਹੜੇ ਕਿ ਨੈਟਾਂ ਦੇ ਉੱਤੇ ਵਾਇਰਲ ਕਰ ਰਹੇ ਨੇ, ਰੀਲਾਂ ਬਣਾਉਣ ਤੇ ਜਿਹੜੇ ਕਿ ਸਰਪੰਚ ਉਹ ਲੱਗੇ ਹੋਏ ਨੇ। ਤਾਂ ਅਜਿਹੀ ਜਿਹੜੀ ਕਿ ਬਿਆਨਬਾਜ਼ੀ ਤੇ ਅਜਿਹੇ ਕਮੈਂਟ ਜਿਹੜੇ ਕਿ ਲੋਕਾਂ ਦੇ ਸਾਹਮਣੇ ਆ ਰਹੇ ਨੇ। ਸਹੀ ਗੱਲ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਚਲੋ ਮੰਨ ਲਓ ਕੋਈ ਇੱਕ ਨਾ ਅੱਧੀ ਵੀਡੀਓ ਕਿਸੇ ਸਰਪੰਚ ਦੀ ਵਾਇਰਲ ਹੋ ਜਾਂਦੀ ਹੈ, ਭਾਈ ਚਲੋ ਕੋਈ ਨਹੀਂ, ਕੋਈ ਉੱਥੇ ਸੁੱਕੋ ਕਿੰਨਾ ਬੰਦਾ ਬੈਠਾ ਹੁੰਦਾ, ਕਿਸੇ ਨੇ ਬਣਾ ਕੇ ਵਿੱਚੋਂ ਵੀਡੀਓ ਵਾਇਰਲ ਕਰ ਦਿੱਤੀ। ਪਰ ਉਸ ਤੋਂ ਬਾਅਦ ਦੇਖਿਆ ਜਾ ਰਿਹਾ ਕਿ ਹੁਣ ਸਰਪੰਚਾਂ ਦੀਆਂ ਕੰਮਾਂ ਦੀਆਂ ਤਾਂ ਘੱਟ ਤੇ ਉਹਨਾਂ ਦੇ ਨੱਚਣ ਟੱਪਣ ਵਾਲੀਆਂ ਵੀਡੀਓਜ਼ ਲਗਾਤਾਰ ਜਿਹੜੇ ਕਿ ਵਾਇਰਲ ਹੋ ਰਹੀਆਂ ਨੇ। ਸਰਪੰਚ ਸੀਰਾ ਵੀ ਜਿਹੜਾ ਕਿ ਉਸ ਦੀ ਵੀਡੀਓ ਵਾਇਰਲ, ਫਿਰ ਤੰਗ ਤੁੰਗ ਵਾਲੀ ਸਰਪੰਚ ਦੀ ਵੀਡੀਓ ਵਾਇਰਲ, ਤੇ ਇੱਕ ਆਹ ਹੋਰ ਜਿਹੜਾ ਸਰਪੰਚ ਜੋੜਾ ਜਿਹੜਾ ਇਹ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਵਾਇਰਲ ਹੁੰਦਾ ਨਜ਼ਰ ਆ ਰਿਹਾ। ਇਹ ਵੀ ਹੌਲੀ ਹੌਲੀ ਜਿਹੇ ਸਟੈਪ ਲਾਉਂਦੇ ਜਿਹੜੇ ਕਿ ਨਜ਼ਰ ਆ ਰਹੇ ਨੇ। ਤੁਸੀਂ ਤੀਜੇ ਚੌਥੇ ਖਾਨੇ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਇੱਕ ਹੋਰ ਨਵਾਂ ਸਰਪੰਚ ਜੋੜੀ ਦੀ ਜਿਹੜੀ ਕਹਿੰਦੇ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸਾਰੀਆਂ ਵੀਡੀਓ ਤੁਸੀਂ ਦੇਖ ਲਈਆਂ, ਤੁਸੀਂ ਸਾਰਿਆਂ ਨੇ ਇਸ ਦੇ ਵਿੱਚ ਇਹ ਵੀ ਕਮੈਂਟ ਮਿਲੇ ਨੇ ਕਿ ਜਿਹੜਾ ਜਿਹੜੀ ਗੱਲਬਾਤ ਸ਼ੀਰੇ ਸਰਪੰਚ ਜਾਂ ਬਾਜੇਖਾਨੇ ਵਾਲੇ ਸਰਪੰਚ ਦੀ ਵੀਡੀਓ 'ਚ ਸੀ ਉਹ ਕਿਸੇ 'ਚ ਨਹੀਂ ਹੈਗੀ। ਲੋਕ ਆਪੋ ਆਪਣੀਆਂ ਜਿਹੜੇ ਕਿ ਰੀਲਾਂ ਬਣਾ ਰਹੇ ਨੇ। ਤਾਂ ਜੇਕਰ ਕਿਸੇ ਹੋਰ ਸਰਪੰਚ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਕਹਿੰਦੇ ਨੇ ਕਿ ਰੀਲਾਂ ਬਣਾਉਣ ਤੇ ਜਿਹੜੇ ਕਿ ਲੱਗੇ ਹੋਏ ਨੇ। ਠੀਕ ਹੈ, ਸਾਰਾ ਮੈਟਰ ਖਤਮ ਹੋ ਗਿਆ, ਤੁਸੀਂ ਵੀਡੀਓ ਦੇਖ ਲਈ। ਤਾਂ ਹੁਣ ਦੇਖੋ ਸ਼ੀਰੇ ਸਰਪੰਚ ਦੀ ਇੱਕ ਨਵੀਂ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਠੀਕ ਹੈ, ਪਹਿਲੀ ਵੀਡੀਓ ਨੂੰ ਭਾਈ ਤੇਰੀ ਨੂੰ ਬਹੁਤਾ ਪਿਆਰ ਦੇ ਹੋ ਗਿਆ, ਹੁਣ ਤੂੰ ਇਹਦਾ ਮਤਲਬ ਇਹ ਨਹੀਂ ਕਿ ਰੀਲਾਂ ਬਣਾਉਣ ਤੇ ਲੱਗ ਜੇ। ਜੀ ਹਾਂ, ਤੁਸੀਂ ਖੁਦ ਦੇਖ ਸਕਦੇ ਹੋ ਕਿ ਇਹ ਰੀਲ ਹੀ ਬਣਾਈ ਜਾ ਰਹੀ ਹੈ। ਉਹ ਇੱਕ ਅਚਨਚੇਤ ਜਿਹੜੀ ਵੀਡੀਓ ਵਾਇਰਲ ਹੋਈ ਸੀ, ਪਰ ਹੁਣ ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤਾਂ ਇਸ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਘਰ ਤੋਂ ਬਾਹਰ ਆਉਂਦੇ ਨੇ, ਤਾਂ ਬਾਹਰ ਆਉਂਦੇ ਦੇ ਸਟੈਪ ਜਿਹੜੇ ਕੈਦ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਪਾਰਕ ਦੇ ਵਿੱਚ ਉਸਦੀ ਜਿਹੜੀ ਧਰਮ ਪਤਨੀ ਉਹ ਵੀ ਰੁਮਾਲ ਜੀ ਠੀਕ ਕਰਦੀ ਨਜ਼ਰ ਆ ਰਹੀ ਹੈ। ਸੀਰਾ ਸਰਪੰਚ ਵੀ ਜਿਹੜਾ ਕਿ ਜਾਂਦਾ ਨਜ਼ਰ ਆ ਰਿਹਾ। ਤਾਂ ਹੁਣ ਦੇਖਿਆ ਜਾ ਰਿਹਾ ਕਿ ਹੁਣ ਸਰਪੰਚ ਦੇ ਵੱਲੋਂ ਸਪੈਸ਼ਲ ਵੀਡੀਓ ਬਣਾ ਕੇ ਨੈੱਟ ਤੇ ਵਾਇਰਲ ਕੀਤੀ ਜਾ ਰਹੀ ਹੈ। ਤਾਂ ਸਮਝ ਨਹੀਂ ਆ ਰਹੀ ਕਿ ਆਖਰ ਜਿਹੜੇ ਇਸ ਵਾਰ ਸਰਪੰਚ ਚੁਣ ਲਏ ਨੇ, ਕਿੱਧਰ ਨੂੰ ਜਾ ਰਹੇ ਨੇ। ਲੱਗਦਾ ਨਹੀਂ ਵੀ ਪਿੰਡਾਂ ਦੇ ਕੰਮ ਕੁੰਮ ਹੋਣਗੇ। ਮੈਨੂੰ ਲੱਗਦਾ ਜਿਹੜੇ ਪਿੰਡ ਦੇ ਲੋਕ ਸੋਚੀ ਬੈਠੇ ਸੀ ਵੀ ਐਤਕੀ ਅਸੀਂ ਸਰਪੰਚਾਂ ਤੋਂ ਆਹ ਕੰਮ ਕਰਾਵਾਂਗੇ, ਲਿਸਟਾਂ ਤਿਆਰ ਤੁਰ ਕਰ ਲਈਆਂ ਸੀ। ਲਓ ਜੀ ਭਾਈ, ਸਰਪੰਚ ਤਾਂ ਹੁਣ ਰੀਲਾਂ ਦੇ ਪੱਟੇ ਗਏ ਨੇ, ਹੁਣ ਤਾਂ ਰੀਲਾਂ ਬਣਾਉਣ ਦੇ ਵਿੱਚ ਮਸਤ ਨੇ। ਦੇਖੋ ਹੁਣ ਤੁਹਾਡੇ ਕੰਮ ਕੁੰਮ ਕਦੋਂ ਹੋਣਗੇ। ਪਰ ਠੀਕ ਹੈ, ਕਈ ਵਾਰ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ, ਚਲੋ ਉਸ ਵਕਤ ਕਿਉਂਕਿ ਚਾਅ ਹੀ ਇੰਨਾ ਹੁੰਦਾ, ਜਦੋਂ ਜਿੱਤ ਹਾਸਲ ਹੁੰਦੀ ਆ ਤਾਂ ਉਸ ਵਕਤ ਸਮੇਂ ਅਜਿਹੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ, ਮੰਨ ਲੈਂਦੇ ਹਾਂ, ਉਸ ਤੋਂ ਬਾਅਦ ਵਾਇਰਲ ਹੋ ਜਾਂਦੇ ਨੇ। ਪਰ ਹੁਣ ਜੇਕਰ ਅਸੀਂ ਸਪੈਸ਼ਲੀ ਵੀਡੀਓ ਬਣਾ ਬਣਾ ਕੇ ਵਾਇਰਲ ਕਰਾਂਗੇ ਤਾਂ ਫਿਰ ਅਸੀਂ ਕੰਮ ਕਿਹੜੇ ਟਾਈਮ ਕਰਾਂਗੇ? ਤਾਂ ਉਹਨਾਂ ਵੱਲ ਵੀ ਜਿਹੜਾ ਕਿ ਧਿਆਨ ਦੇਣਾ ਚਾਹੀਦਾ, ਕਿਉਂਕਿ ਕੰਮਾਂ ਦੇ ਨਾਲ ਹੀ ਸਰਪੰਚ ਦੀ ਬੱਲੇ ਬੱਲੇ ਹੁੰਦੀ ਆ। ਰੀਲਾਂ ਤਾਂ ਹੁਣ ਅੱਜ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਜਣਾ ਖਣਾ ਬਣਾਉਂਦਾ ਹੀ ਫਿਰਦਾ ਹੀ। ਤੁਹਾਨੂੰ ਇਹ ਪਤਾ ਕਿ ਇੰਸਟਾਗ੍ਰਾਮ ਦੇ ਉੱਤੇ ਲੋਕ ਰੀਲਾਂ ਪਾਉਣ ਦੇ ਵਿੱਚ ਇੰਨੇ ਵਿਅਸਤ ਨੇ ਕਿ ਲੋਕ ਰੋਟੀ ਖਾਂਦੇ ਬਾਅਦ 'ਚ ਪਹਿਲਾਂ ਉਹਦੀ ਫੋਟੋ ਤੇ ਰੀਲ ਬਣਾਉਣ ਲੱਗ ਜਾਂਦੇ, ਲਓ ਜੀ ਅੱਜ ਮੈਂ ਫਲਾਣੀ ਸਬਜ਼ੀ ਦੇ ਨਾਲ ਰੋਟੀ ਖਾ ਰਿਹਾ, ਇੱਦਾਂ ਇੱਦਾਂ ਹੈ ਨਾ। ਤਾਂ ਇਹ ਚੀਜ਼ਾਂ ਚਲੋ ਚੱਲਦੀਆਂ ਨੇ, ਪਰ ਸਰਪੰਚਾਂ ਨੂੰ ਅਜਿਹੀਆਂ ਚੀਜ਼ਾਂ ਨਹੀਂ ਸੋਭਦੀਆਂ। ਪਿੰਡ ਦਾ ਮੋਹਤਬਾਰ ਬੰਦਾ, ਲੋਕਾਂ ਨੂੰ ਜਿਹੜੇ ਕਿ ਲੋਕਾਂ ਨੇ ਕੰਮਾਂ ਵਾਸਤੇ ਚੁਣਿਆ, ਤਾਂ ਉਹਨਾਂ ਵੱਲ ਜਿਹੜਾ ਕਿ ਧਿਆਨ ਦੇਣਾ ਚਾਹੀਦਾ। ਜੇਕਰ ਹੁਣ ਤੋਂ ਸ਼ੁਰੂ ਕਰਨਗੇ ਵੀ ਹਾਂ ਭਾਈ ਸਾਡੇ ਪਿੰਡ ਦੇ ਵਿੱਚ ਕਿਹੜਾ ਕਿਹੜਾ ਕੰਮ ਰਹਿੰਦਾ ਕਰਨ ਨੂੰ, ਤਾਂ ਕਿਤੇ ਜਾ ਕੇ ਜਿਹੜੇ ਕਿ ਪੰਜ ਸਾਲਾਂ ਦੇ ਵਿੱਚ ਕੰਮ ਜਿਹੜੇ ਉਹ ਨੇਪਰੇ ਚੜ੍ਹਦੇ ਨੇ। ਤਾਂ ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ। Bureau report, Chankata news.